Jagbani ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਢੀਂਡਸਾ ਪਰਿਵਾਰ ਹੁਣਾਂ ਦੀ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸੀ ਕੀਤੀ ਗਈ ਹੈ। ਸਾਡੇ ਨਾਲ ਗੱਲਬਾਤ ਕਰਨ ਲਈ ਪਰਮਿੰਦਰ ਢੀਂਡਸਾ ਜੀ ਨੇ। ਢੀਂਡਸਾ ਸਾਹਿਬ, ਜਦੋਂ ਵੱਖ ਹੋਏ ਸੀ ਉਦੋਂ ਤੁਸੀਂ ਤਮਾਮ ਸਵਾਲ ਜਿਹੜੇ ਹਨ ਉਹ ਸਪੈਸੀਫਿਕ ਸੁਖਬੀਰ ਸਿੰਘ ਬਾਦਲ ਹੋਣਾ ਤੇ ਖੜੇ ਕੀਤੇ ਸੀਗੇ, ਤੇ ਜਿਹੜੇ ਉਹ ਡਿਫਰੈਂਸਸ ਸੀਗੇ ਕੀ ਹੁਣ ਉਹ ਹੋ ਗਏ ਤੁਹਾਡੇ ਸੋਰਟ ਆਊਟ ਹੋ ਗਏ ਸਾਰੇ?
ਦੇਖੋ, ਸਾਰੇ ਤਾਂ ਰਿਜ਼ੋਲਵ ਨਹੀਂ ਹੁੰਦੇ ਹੁੰਦੇ, ਕੁਛ ਹੋ ਗਏ, ਕੁਛ ਰਹਿ ਗਏ, ਉਹਨੂੰ ਅਸੀਂ ਬੈਠ ਕੇ ਕਰਾਂਗੇ। ਗੱਲ ਇਹ ਵੀ ਅੱਜ ਲੋੜ ਕੀ ਹੈ, ਸਮੇਂ ਦੀ ਲੋੜ ਹੈ ਵੀ ਪੰਜਾਬ ਨੂੰ ਬਚਾਇਆ ਜਾਵੇ। ਪੰਜਾਬ ਨੂੰ ਬਚਾਉਣ ਵਾਸਤੇ ਅਕਾਲੀ ਦਲ ਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ। ਇਸੇ ਚੀਜ਼ ਨੂੰ ਅਸੀਂ ਕੀਤੀ ਹੈ। ਸਾਡੀ ਢੀਂਡਸਾ ਸਾਹਿਬ ਨੇ, ਤੁਹਾਨੂੰ ਪਤਾ ਹੋਣਾ ਸੀ, ਨਵੰਬਰ ਦੇ ਅਖੀਰ 'ਚ ਜਾਂ ਦਸੰਬਰ ਦੇ ਸ਼ੁਰੂ 'ਚ ਇੱਕ ਸਟੇਟਮੈਂਟ ਦਿੱਤੀ ਸੀ ਵੀ ਕਿਸੇ ਨੇ ਪੁੱਛਿਆ ਸੀ ਤੁਸੀਂ ਇਕੱਠੇ, ਉਹ ਕਹਿੰਦੇ ਵੀ ਜਾਂ ਤਾਂ ਅਸਤੀਫਾ ਦੇਣ ਜਾਂ ਮਾਫੀ ਮੰਗਣ। ਫਿਰ ਉਹਨਾਂ ਨੇ ਮਾਫੀ ਮੰਗੀ ਤਾਂ ਉਸ ਤੋਂ ਬਾਅਦ ਜਿਹੜਾ ਅੱਗੇ ਤੁਰਿਆ, ਕਮੇਟੀ ਬਣੀ, ਕਮੇਟੀ ਨੇ ਫੈਸਲਾ ਕੀਤਾ ਵੀ ਸਾਨੂੰ ਜਿਹੜਾ ਹੈ ਪੰਥਕ ਹਿੱਤਾਂ ਵਾਸਤੇ, ਪੰਜਾਬ ਦੇ ਭਲੇ ਲਈ ਸਾਨੂੰ ਇਕੱਠਾ ਹੋਣਾ ਚਾਹੀਦਾ। ਸੋ ਉਸ ਕਮੇਟੀ ਦੀ ਰਿਪੋਰਟ ਦੇ ਆਧਾਰ ਤੇ ਜਿਹੜਾ ਹੈ ਪਾਰਟੀ ਨੇ ਫੈਸਲਾ ਕੀਤਾ। ਤਕਰੀਬਨ ਨੱਬੇ ਪਰਸੈਂਟ ਜਿਹੜੇ ਸਾਡੇ ਆਗੂ ਤੇ ਵਰਕਰ ਨੇ ਉਹਨਾਂ ਦੀ ਰਾਏ ਸੀ, ਤਾਂ ਕਰਕੇ ਜਿਹੜਾ ਅਸੀਂ ਉਹਨਾਂ ਦੀ ਰਾਏ ਦੇ ਨਾਲ ਚੱਲਦੇ ਹੋਏ ਇਹ ਫੈਸਲਾ ਕੀਤਾ।
ਢੀਂਡਸਾ ਸਾਹਿਬ, ਤੁਸੀਂ ਕਈ ਤਮਾਮ ਪ੍ਰੈਸ ਕਾਨਫਰੰਸਸ ਕੀਤੀਆਂ ਸੀਗੀਆਂ, ਚਾਹੇ ਐਸਜੀਪੀਸੀ ਦੇ ਵਿੱਚ ਜੋ ਛੋਟੀਆਂ-ਮੋਟੀਆਂ ਧਾਂਦਲੀਆਂ ਜਾਂ ਗੜਬੜੀਆਂ ਹੁੰਦੀਆਂ ਸੀਗੀਆਂ, ਕਿ ਤੁਸੀਂ ਇਹ ਸਾਰੇ ਮੈਟਰ ਹੁਣ ਬੈਠ ਕੇ ਇਸ਼ੂਜ਼ ਤੇ ਗੱਲਬਾਤ ਕੀਤੀ? ਕਿਉਂਕਿ ਸੁਖਬੀਰ ਸਿੰਘ ਬਾਦਲ ਹੋਣਾ ਨੇ ਮਾਫੀ ਵੀ ਮੰਗਦੇ ਨਜ਼ਰ ਆ ਰਹੇ ਨੇ, ਜਿਹੜੇ ਪਾਰਟੀ ਛੱਡ ਕੇ ਗਏ ਆ ਵਾਪਸ ਆਉਣ ਦੀ ਅਪੀਲ ਵੀ ਕਰਦੇ ਨਜ਼ਰ ਆ ਰਹੇ ਨੇ। ਚਰਚਾ ਕਿਸ ਤਰੀਕੇ ਦੀ ਹੋਈ ਹੈਗੀ? ਕਿਤੇ ਤਾਂ ਸਹਿਮਤੀ ਬਣੀ ਹੋਈ ਨਾ ਵੀ ਆਹ ਚੀਜ਼ਾਂ ਦੂਰ ਕਰਨ ਦੀ ਲੋੜ ਹੈ?
ਦੇਖੋ, ਅਸੀਂ ਅਸੀਂ ਪਾਰਟੀ ਦੇ ਵਿੱਚ ਬੈਠ ਕੇ ਬਿਲਕੁਲ ਸੁਝਾਅ ਦੇਵਾਂਗੇ। ਜਿਹੜੀਆਂ ਅਸੀਂ ਗੱਲਾਂ ਬਾਹਰ ਹੋ ਕੇ ਕਹਿੰਦੇ ਸੀ ਉਹ ਪਾਰਟੀ ਦੇ ਵਿੱਚ ਬਹਿ ਕੇ ਉਹਨਾਂ ਨੂੰ ਸੁਝਾਅ ਦੇਵਾਂਗੇ। ਇਹਨਾਂ 'ਚ ਆਪਾਂ ਨੂੰ ਸਟੈਪ ਲੈਣ ਦੀ ਲੋੜ ਹੈ। ਤੇ ਜੇ ਸ਼੍ਰੋਮਣੀ ਅਕਾਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀਆਂ ਕਮੀਆਂ ਰਹੀਆਂ ਉਹਨਾਂ ਨੂੰ ਦੂਰ ਕਰਨ ਵਾਸਤੇ ਵੀ ਅਸੀਂ ਗੱਲ ਰੱਖਾਂਗੇ। ਸੋ ਇਹ ਸਾਰੀਆਂ ਗੱਲਾਂ ਹੁਣ ਪਾਰਟੀ ਦੇ ਵਿੱਚ ਹੋਣਗੀਆਂ। ਕਈ ਵਾਰੀ ਕੀ ਹੁੰਦਾ ਜਦ ਤੁਸੀਂ ਇਕੱਠੇ ਹੋਣੇ, ਇਹ ਨਹੀਂ ਹੁੰਦਾ ਵੀ ਸਾਰੀਆਂ ਗੱਲਾਂ ਮੰਨੀਆਂ ਜਾਂਦੀਆਂ, ਕੋਈ ਕੁਝ ਹੋ ਜਾਂਦੀਆਂ, ਕੁਝ ਰਹਿ ਜਾਂਦੀਆਂ, ਕੁਝ ਨੂੰ ਅਸੀਂ ਬਾਅਦ 'ਚ ਰਿਜ਼ੋਲਵ ਕਰ ਲਾਂਗੇ। ਸੋ ਇਹੀ ਜਿਹੜਾ ਲੈ ਕੇ ਚੱਲਾਂਗੇ। ਪਰ ਗੱਲ ਹੈ ਵੀ ਵੱਡਾ ਹਿੱਤ ਹੈ ਸਾਡਾ ਪੰਜਾਬ ਦੇ, ਸਾਡੀ ਕੌਮ ਦੇ, ਉਹਨਾਂ ਨੂੰ ਜਿਹੜਾ ਹੈ ਵਾਸਤੇ ਸਾਨੂੰ ਕਈ ਵਾਰ ਆਪਦੀ ਨਿੱਜੀ ਈਗੋਜ਼, ਨਿੱਜੀ ਜਿਹੜੀਆਂ ਕਈ ਵਾਰ ਸਾਡੇ ਕੋਈ ਹੁੰਦੇ ਉਹਨਾਂ ਨੂੰ ਛੱਡਣਾ ਵੀ ਪੈਂਦਾ ਹੈਗਾ।
ਤੇ ਤੁਸੀਂ ਕਿਵੇਂ ਦੇਖਦੇ ਹੈਗੇ ਹੋ ਜਿਸ ਤਰੀਕੇ ਦੇ ਨਾਲ ਤੁਸੀਂ ਪਾਰਟੀ ਤੋਂ ਪਹਿਲਾਂ ਸਾਈਡ ਤੇ ਹੋਏ ਸੀਗੇ, ਛੱਡ ਕੇ ਗਏ ਸੀਗੇ, ਬੀਬੀ ਜਗੀਰ ਕੌਰ ਹੋਣਾ ਨੂੰ ਬਾਹਰ ਕੱਢਿਆ ਗਿਆ, ਤਾਂ ਉਹਨਾਂ ਨੇ ਤਮਾਮ ਮੀਡੀਆ ਚੈਨਲ ਨਾਲ ਗੱਲਬਾਤ ਵੀ ਕੀਤੀ ਹੈ ਕਿ ਸੁਖਬੀਰ ਸਿੰਘ ਬਾਦਲ ਹੋਣਾ ਨੇ ਅੱਜ ਅਪੀਲ ਵੀ ਕੀਤੀ ਹੈ ਕਿ ਜੇਕਰ ਉਹ ਸੁਣ ਰਹੇ ਨੇ ਤਾਂ ਉਹ ਤਿਆਰ ਹਨ। ਤਾਂ ਮਤਲਬ ਕੀ ਉਹਨਾਂ ਨੂੰ ਵੀ ਘਰੇ ਉਹਨਾਂ ਦੇ ਜਾਇਆ ਜਾਏਗਾ ਜਾਂ ਫਿਰ ਉਹ ਖੁਦ ਆਉਣ, ਕੀ ਪ੍ਰੋਟੋਕੋਲ ਕੀ ਰਹੇਗਾ, ਜਾਂ ਤੁਸੀਂ ਨਿੱਜੀ ਤੌਰ ਤੇ ਕੀ ਸੋਚਦੇ ਹੋ ਕਿ ਬਾਕੀ ਪੁਰਾਣੇ ਬੰਦਿਆਂ ਬਾਰੇ?
ਦੇਖੋ, ਉਹਨਾਂ ਨੇ ਦੇਖੋ ਸਾਰਿਆਂ ਨੇ ਉਹਨਾਂ ਨੇ ਸਾਰਿਆਂ ਬਾਰੇ ਕਿਹਾ। ਮੈਂ ਤਾਂ ਸਮਝਦਾ ਵੀ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਵੀ ਤਾਂ ਹੀ ਜਿਹੜਾ ਅਸੀਂ ਤਗੜੇ ਹੋਰ ਤਗੜੇ ਹੋਵਾਂਗੇ। ਬਾਕੀ ਦੇਖੋ, ਇਕੱਲੇ ਬੀਬੀ ਜੀ ਨੇ, ਸਾਨੂੰ ਵੀ, ਅਸੀਂ ਪਾਰਟੀ ਨਹੀਂ ਛੱਡੀ, ਸਾਨੂੰ ਵੀ ਪਾਰਟੀ ਚੋਂ ਕੱਢਿਆ ਗਿਆ ਸੀ। ਸੋ ਕਈ ਵਾਰੀ ਤੁਹਾਨੂੰ ਮੈਂ ਉਹ ਗੱਲ ਕਰਦਾ ਵੀ ਜਦ ਸਾਨੂੰ ਕੱਢਿਆ, ਹੁਣ ਜੇ ਉਹਨਾਂ ਨੇ ਅਪੀਲ ਕੀਤੀ, ਉਹਨਾਂ ਦੀ ਅਪੀਲ ਤੇ ਅਸੀਂ ਗੌਰ ਕੀਤੀ, ਬੀਬੀ ਜੀ ਨੂੰ ਵੀ ਕੀਤੀ ਹੈ, ਉਹ ਵੀ ਉਹਨਾਂ ਨੂੰ ਵੀ ਗੌਰ ਕਰਨੀ ਚਾਹੀਦੀ ਹੈ। ਬਾਕੀ ਫੈਸਲਾ ਤਾਂ ਉਹਨਾਂ ਦਾ ਹੈਗਾ।
ਤੇ ਲੋਕ ਸਭਾ ਚੋਣ ਆਉਣ ਵਾਲੀ ਹੈਗੀ ਹੈ, ਨੌ ਮਾਸ ਦਾ ਰਿਸ਼ਤਾ, ਗੱਠਜੋੜ ਨੂੰ ਲੈ ਕੇ ਵੀ ਕਾਫੀ ਚਰਚਾ ਹੈਗੀ ਆ ਕਿ ਆ ਦੋ ਤਿੰਨ ਹਫ਼ਤਿਆਂ ਬਾਅਦ ਜਿਹੜਾ ਹੈਗਾ ਗੱਠਜੋੜ ਦੀ ਵੀ ਚਰਚਾ ਜਿਹੜੀ ਹੈਗੀ ਆ, ਖਬਰ ਸਾਹਮਣੇ ਆ ਸਕਦੀ ਹੈ।
ਦੇਖੋ, ਪੰਜਾਬ ਦੇ ਹਿੱਤਾਂ ਦੀ ਪੂਰਤੀ ਵਾਸਤੇ ਜੇ ਗੋ ਗੱਠਜੋੜ ਹੁੰਦਾ ਤਾਂ ਜ਼ਰੂਰ ਕਰਨਾ ਚਾਹੀਦਾ। ਉਹਨਾਂ ਨੂੰ ਵੀ, ਬੀਜੇਪੀ ਨੂੰ ਵੀ ਪੰਜਾਬ ਦੇ ਮਸਲੇ ਕੋਈ ਪੰਥਕ ਮਸਲੇ ਨੇ, ਉਹਨਾਂ ਨੂੰ ਹੱਲ ਕਰਨਾ ਚਾਹੀਦਾ। ਇਹੀ ਸਾਡੀ ਹੋਏਗੀ। ਦੇਖੋ, ਉਸ ਤੋਂ ਬਿਨਾਂ ਤਾਂ ਜਿਹੜਾ ਹੈ ਪਾਰਟੀ ਲਈ ਵੀ ਔਖਾ ਹੋ ਜਾਂਦਾ ਵੀ ਕਿਸ ਰੂਪ 'ਚ ਕਰੀਏ। ਅਸੀਂ ਵੀ ਜਦ ਉਹਨਾਂ ਨਾਲ ਗੱਠਜੋੜ ਕੀਤਾ ਸੀ, ਅਸੀਂ ਪੰਜਾਬ ਦੇ ਇਸ਼ੂਜ਼ ਲੈ ਕੇ ਗਏ ਸੀ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ, ਪਰ ਉਹ ਨਹੀਂ ਮਸਲੇ ਹੱਲ ਹੋਏ। ਸੋ ਹੁਣ ਜੇ ਉਹ ਕਰਦੇ ਨੇ ਤਾਂ ਫਿਰ ਕੋਈ ਮਾੜੀ ਗੱਲ ਨਹੀਂ। ਕਿਸਾਨਾਂ ਦੇ ਮਸਲੇ ਨੇ, ਪੰਥਾਂ ਦੇ ਮਸਲੇ ਨੇ, ਹੋਰ ਬਥੇਰੇ ਨੇ।
ਕੀ ਬੀਜੇਪੀ ਦੇ ਨਾਲ ਲੜਾਈ ਉਹੀ ਹੈ ਵੱਡੇ ਭਰਾ ਛੋਟੇ ਭਰਾ ਲਈ ਜਾਂ ਸੀਟ ਸ਼ੇਅਰਿੰਗ ਨੂੰ ਲੈ ਕੇ ਜਿਹੜੀ ਹੈਗੀ ਹੈ, ਕਿਉਂਕਿ ਬੀਜੇਪੀ ਲਗਾਤਾਰ ਸਟੇਟਮੈਂਟ ਦੇ ਰਹੀ ਹੈ ਕਿ ਵੱਡੇ ਭਰਾ ਹੁਣ ਸਾਡੀ ਵੀ ਸੁਣੇ ਹੁਣ ਅਕਾਲੀ ਦਲ।
ਦੇਖੋ, ਉਹ ਤਾਂ ਉਹ ਮੈਂ ਮੈਂ ਦੇਖੋ ਦੇਖੋ ਗੱਲ ਇਹ ਹੈ ਗੱਲ ਇਹ ਹੈ ਵੀ ਉਹ ਤਾਂ ਗੱਲਾਂ ਛੋਟੀਆਂ ਨੇ, ਵੱਡੇ ਛੋਟੇ ਵਾਲੀ ਗੱਲਾਂ ਛੋਟੀਆਂ ਨੇ, ਵੱਡੇ ਨੇ ਪੰਜਾਬ ਦੇ ਇਸ਼ੂਜ਼, ਉਹਨਾਂ ਨੂੰ ਰਿਜ਼ੋਲਵ ਕਰਨਾ ਜ਼ਿਆਦਾ ਵੱਡੀ ਲੋੜ ਹੈ।
ਤੇ ਰੋਡ ਮੈਪ ਕਿਵੇਂ ਦੇਖ ਰਹੇ ਹੋ, ਲੋਕ ਸਭਾ ਜਾਂ ਦੋ ਹਜ਼ਾਰ ਸਤਾਈ, ਕਿਸ ਤਰੀਕੇ ਨਾਲ ਅਕਾਲੀ ਦਲ ਨੂੰ ਰਿਵਾਈਵ ਕਰ ਰਹੇ ਹੋ?
ਦੇਖੋ, ਦੋਨੇ ਦੋਨੇ ਹੀ ਦੋਨੇ ਚੀਜ਼ਾਂ ਨੇ। ਕਿਸੇ ਵੀ ਪਾਰਟੀ ਵਾਸਤੇ ਕੋਈ ਇਲੈਕਸ਼ਨ ਹੋ ਜਾਏ, ਕਿਸੇ ਰੂਪ ਦੀ ਹੋਵੇ, ਉਹ 'ਚ ਤਗੜੇ ਹੋ ਕੇ ਲੜਨਾ, ਇਹ ਇਹ ਇਹੀ ਰੋਡ ਮੈਪ ਹੁੰਦਾ ਹੈਗਾ। ਸੋ ਚਾਹੇ ਹੁਣ ਵਾਲੇ ਚਾਹੇ ਅੱਗੇ, ਸਾਰੀਆਂ ਨੂੰ ਲੜਾਂਗੇ।
ਜੀ, ਸ਼ੁਕਰੀਆ। ਤਾਂ ਇਹ ਸਨ ਸਾਡੇ ਨਾਲ ਪਰਮਿੰਦਰ ਢੀਂਡਸਾ, ਕਹਿੰਦੇ ਨਜ਼ਰ ਆ ਰਹੇ ਨੇ ਕਿ ਪੰਜਾਬ ਦੇ ਹਿੱਤਾਂ ਦੇ ਲਈ ਭਾਜਪਾ ਦਾ ਅਕਾਲੀ ਦਲ ਦੇ ਨਾਲ ਗੱਠਜੋੜ ਹੋਣਾ ਜ਼ਰੂਰੀ ਹੈ, ਇਹ ਹੋਣਾ ਚਾਹੀਦਾ। ਵੀਡੀਓ ਜਰਨਲਿਸਟ ਹਰਜਿੰਦਰ ਸਿੰਘ ਦੇ ਨਾਲ jagbani ਲਈ ਵਰੁਣ ਭੱਟ।